ਕਹਿੰਦੇ ਰਾਤੀ ਮਿਲਣਾ ਨਾ ਆਈ ਵੇ, ਪਿੰਡ ਪਹਿਰਾ ਲੱਗਦਾ। ਆ ਚੱਲਿਆ ਬਾਈ, ਉੱਥੇ ਲਾਇਆ ਹੋਇਆ ਆਪਾਂ ਤੰਬੂ ਤੇ ਅੱਜ ਦੀ ਜਿਹੜੀ ਰਾਤ ਹੈ, ਉਹ ਤੰਬੂ ਦੇ ਵਿੱਚ ਗੁਜ਼ਾਰਨੀ ਪੈਣੀ ਹੈ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਨੇ, ਨੱਕਾ ਉਹ ਤੋੜ ਕੇ ਪਾਣੀ ਨਾ ਇੱਧਰ ਚਲਾ ਦੇਣਾ ਤਾਂ ਕਰਕੇ।
ਇਧਰ ਮੁੰਡੀ ਮਾਰੇ ਨਹੀਂ ਪੈਪ
ਆਪਾਂ ਯਾਰ ਉਸ ਦੋ ਬੰਦੇ ਫੜ ਕੇ ਉਹ ਟੈਂਪੂ ਜਿਹਾ ਖਾਲੀ ਕਰਾਉਣਾ ਗੱਟਿਆਂ ਵਾਲਾ।
ਕਿਹੜਾ?
ਆ ਭਰਿਆ ਆਇਆ ਗੱਟਿਆਂ ਦਾ।
ਤੇ ਗੱਡੀ ਅੱਗੇ ਨਹੀਂ ਜਾਂਦੀ?
ਗੱਡੀ ਅੱਗੇ ਤਾਂ ਵਾਧੂ ਪਿਆ ਗੱਟੇ। ਸਰਪੰਚ ਨਾਲ ਕਰੀ ਸੀ ਗੱਲ ਕਿ ਉਹ
ਨਹੀਂ ਨਹੀਂ ਇਹ ਕਿੱਥੇ ਲਾਉਣੇ ਕਿੱਥੇ ਆਪਾਂ?
ਡੰਡੇ ਪੂਰੇ ਕਾਲਡੇ ਨੇ ਨਾਲ। ਹੋਰ ਵੀ ਆਪੂ ਠੀਕ ਹੋ?
ਠੀਕ ਹੈ ਵੀਰੇ। ਹਾਂਜੀ ਹਾਂਜੀ।
ਚਲੋ ਵਧੀਆ। ਆ ਜਾ ਓ ਟੋਚੇ।
ਆਇਆ ਆਇਆ ਆਈ ਮੰਗ ਜਾ।
ਹੈਂ?
ਆਇਆ
ਕੀ ਹੋਇਆ?
ਕੱਲ ਸੁਣੋ ਇਹਨੂੰ ਕਰੇ ਗੱਟੇ ਨਾਲ ਚੱਕੀ ਨਾ ਚੁੱਕਦੇ ਨਹੀਂ ਹੈਗੇ ਤੇ ਚੱਕ ਕੇ ਸਿਰ ਤੇ ਸਿਰ ਤੇ ਧਰਾਂਗੇ ਇਹਨਾਂ ਨੂੰ ਚੱਕ ਕੇ ਤੁਹਾਡੇ ਸਿਰ ਤੇ ਧਰ ਦਾਂਗੇ
ਰਾਤ ਦਾ ਕਿਹੜਾ ਰਿਸਕੀ ਲੱਗਦਾ ਮੈਨੂੰ ਯਾਰ। ਕਿਤੇ ਜੇ ਰਾਤ ਨੂੰ ਪਾਣੀ ਪੂਣੀ ਆ ਗਿਆ ਕਿਤੇ, ਉਹੀ ਨਾ ਵਿੱਚ ਰੁੜ ਜੀਏ ਟੋਚੇ।
ਜੇ ਪਰ ਘਰ ਨੂੰ ਨੇ ਗੱਟੇ ਚੱਕਣ ਵਾਸਤੇ ਇੱਕ ਨਾ ਚੱਕ ਦੂੰ ਕਹਿੰਦਾ ਮੈਂ ਜਿੰਮ ਲਾਉਣਾ ਵੱਡਾ ਜਿੰਮ।
ਆ ਜਾ ਆ ਜਾ, ਆ ਗਏ ਹੀ ਆ ਗਏ। ਆ ਜਾ ਓਏ ਬੁਲਾਈ ਜਾਂਦੇ ਨੇ ਗੱਟੇ ਭਰੋ ਕਹਿੰਦੇ ਮਿੱਟੀ ਦੇ ਤੇ ਉੱਥੇ ਲਾਓ ਬੰਨ ਤੇ। ਆ ਪਏ ਨੇ ਗੱਟੇ ਭਾਈ ਓਏ ਕਬਾੜ ਜੋ ਸਦਾ ਸੌਦਾ ਹੀ ਮਾਰ ਲਿਆ ਮਨਾ ਦਾ।
ਸਾਹ ਗੱਟੇ ਮਗਰ
ਹਾਂ ਬਾਪੂ।
ਹਾਂਜੀ।
ਕਿਹੜੇ ਬਾਈ? ਨਾ ਬਾਈ। ਜਾ ਰਹੇ ਨੇ ਉਧਰ ਦਾ ਲੋਕ ਯਾਰ। ਪਾੜ ਜਾ ਪਿਆ ਹੋਇਆ ਜਿੱਧਰ।
ਮੇਰੀ ਗੱਲ ਆ ਗੱਡੀ ਬਾਗੀ ਉਧਰ ਨੂੰ ਜੇ ਇਹ ਗੱਡੀ ਉਧਰ ਨੂੰ ਇਹ ਤਾਂ ਨਹੀਂ ਵਾਪਸ ਨਿਕਲਦੀ।
ਲੈ ਚੱਕ ਓਏ ਹਾਂ ਆ ਲੈ ਗਏ ਤਾਂ ਹਾਂ।
ਇਹ ਇੰਨਾ ਗਾੜੀ ਫਰਕ
ਉਹ ਦੇ ਉਹਦੀ ਆਪਣੇ ਰਿਸ਼ਤੇਦਾਰ ਤਾਂ।
ਮੁੱਖੀਆਂ ਨਾ ਚੱਕਦੇ
ਚਲੋ ਵੀ ਮੁੰਡੇ ਪੀਓ ਚਾਹ।
ਬਾਬਾ ਵਿਚਾਰੇ ਕਹਿੰਦੇ
ਕਿੱਧਰ ਚੱਲੀਏ?
ਆ ਉੱਥੇ ਗੱਟੇ ਸਾਈਡ ਤੇ ਲਾਉਣੇ।
ਇਹ ਕਹਿੰਦੇ ਗੱਟਿਆਂ ਦੀ ਹੁਣ ਲੋੜ ਨਹੀਂ। ਗੱਟੇ ਇੱਕ ਵਾਰ ਸੇਫ ਜਗ੍ਹਾ ਤੇ ਛੱਟ ਰਹੇ ਆਂਗੇ। ਜੇ ਲੋੜ ਪਈ ਭਰ ਕੇ ਦੁਬਾਰੋਂ ਲਾ ਦਾਂਗੇ ਸਵੇਰੇ। ਹਾਂ ਦੁਬਾਰਾ ਬੋਲਦੇ।
ਜੈ ਜਵਾਨ ਜੈ ਜੈ ਜਵਾਨ ਜੈ ਕਿਸਾਨ।
ਉਹ ਵੈਰੀ ਗੁੱਡ ਆ ਮੁੰਡਾ ਮਿਹਨਤੀ ਲੱਗਦਾ ਮੈਨੂੰ ਉਰੋਂ ਦਾ ਪਨਿਆਰੀ ਦਾ। ਪਨਿਆਰੀ ਆ ਪਿੰਡ ਤੇਰਾ?
ਓਟੂ ਹੈ ਜੀ ਓਟੂ ਹਾਂਜੀ
ਓਟੂ ਹੈ ਓਟੂ ਦਾ ਇਦੂ ਵੀ ਜ਼ਿਆਦਾ ਪਾਣੀ ਆ ਰਿਹਾ ਕਹਿੰਦੇ।
ਹਾਂਜੀ ਹਾਂਜੀ ਆ ਆਟੋ ਤਾਂ ਮੈਂ ਆਪਣੀ ਗੱਡੀ ਹੈ ਜੀ।
ਓਕੇ ਓਕੇ ਓਟੂ ਤੋਂ ਲੈ ਕੇ ਆਇਆ ਬੋਰੀਆਂ।
ਹਾਂਜੀ ਹਾਂਜੀ ਗੋਦਾਮ ਚੋਂ
ਠੀਕ ਹੈ ਬਹੁਤ ਬਹੁਤ ਵਧੀਆ ਕੰਮ ਆ ਛੱਡਿਆ ਹੋਣਾ ਮੁੰਡਿਓ।
ਸੇਵਾ ਸੇਵਾ।
ਹਾਂ ਸੇਵਾ ਦਾ ਫਲ ਮੱਠਾ ਹੁੰਦਾ। ਜਦੋਂ ਮੈਂ ਤੇਰੇ ਵਰਗਾ ਦੀ ਐਂ ਟੱਪ ਜਾਂਦਾ ਸੀ ਬਿਨਾਂ ਹੱਥ ਲਾਏ ਫੁੱਲਾਂ ਨੂੰ।
ਐ ਕਹਿੰਦਾ ਹੁਣ ਡੱਫੀ ਫੜਾ ਫੜਾ ਫੋਨ ਫੜਾ
ਹੁਣ ਵੀ ਟੱਪ ਜੂ ਮੈਂ ਪਰਾਂ ਹੋਆ ਦੇਗਾ। ਹੱਥ ਨਹੀਂ ਲਾਉਂਦਾ। ਆ ਚੱਕ ਮਣਨਾ
ਮਤਲਬ ਹੁਣ ਪੈਪ ਜਾਂ ਹੱਥ ਮੈਨੂੰ ਪੈਪ ਦਾ ਲੱਗਦਾ ਓਏ
ਉਹ ਕੀ ਪ- ਕੀ ਪੈਪ ਓਏ? ਆਇਆ ਆਇਆ ਉਹ ਆ ਗਈ ਗੱਡੀ ਆਪਣੀ। ਗੱਡੀ ਜਾਂਦੀ ਐ ਛਲਾਂਗਾ ਮਾਰਦੀ। ਉਹ ਪਲਟ ਗਈ ਪਲਟ ਗਈ ਪਲਟ ਗਈ। ਆ ਖਿੱਚ ਲੈ ਜੀ ਬਈ ਜ਼ੋਰ ਪੂਰਾ ਦੀ ਓਏ। ਖੜਕਾ ਜੰਮੀ ਨਹੀਂ ਕਰਦੀ।
ਗੱਟੇ ਦਾ ਬਾਜ ਨੇ ਨਾ ਮੇਰੇ ਕਮੰਟ ਦਾ ਬਾਜ ਬੰਦਾ ਬਿਠਾ ਰੱਖਿਆ ਆਇਆ ਦਿਖਾਵਾਂ
ਓਏ ਉਹ ਤਾਂ ਤਾਂ ਬਿਠਾਇਆ ਪਲਟਦਾ ਨਹੀਂ ਹੈਗਾ ਇਹ ਟੈਂਪੂ ਜਾ।
ਫਿਰ ਤੇ ਮੈਂ ਵੀ ਬਹਿ ਜਾਣਾ।
ਇਹ ਹੈ ਜੀ ਗ੍ਰਾਮ ਪੰਚਾਇਤ ਪਨਿਹਾਰੀ ਉਹਨਾਂ ਦੀ ਜਗ੍ਹਾ।
ਡਰਾਈਵਰ ਦਾ ਤੂੰ ਹੀ ਆ ਓਏ ਡਰਾਈਵਰ ਦਾ ਦੂਜਾ ਹੀ ਆ।
ਮਸਜਿਦ ਆ ਇਹ ਮਸਜਿਦ।
ਨਹੀਂ ਡਰਾਈਵਰ
ਜੇ ਕੰਮ ਕਰਾਉਣਾ ਆ ਸੱਚੇ ਦਿਲੋਂ ਕਰਾ ਉਰੇ। ਬੌਲ ਨਾ ਮਾਰ। ਮੈਂ ਉਰੇ ਪਤਾ ਕੀ ਆ ਉਰੇ? ਹੜ੍ਹ ਪੀੜਤ ਨੇ ਜਿਹੜੇ ਆ ਪਾਣੀ ਲਾ ਲਾ ਵੀ ਤੂੰ ਲੋਕ ਵੀ ਇੱਧਰ ਹੜ੍ਹ ਨਾ ਆਉਣ ਮੈਂ ਤਾਂ ਆਇਆ ਉਰੇ ਸੇਵਾ ਕਰਨ।
ਹਾਂ ਤੜਕੇ ਬਲੌਗ ਪਤਾ ਲੱਗ ਜੂਗਾ ਜਿਹੜਾ ਆਊਗਾ ਵੀ ਕੌਣ ਕੰਮ ਕਰਦਾ ਕੌਣ ਨਾ ਕਰਦਾ।
ਹਾਂ ਹਾਂ। ਇਹ ਵੀ ਲੱਗ ਜੂ ਪਤਾ ਲੈ ਚੱਕ। ਲੈ ਲਾ ਬੋਰੀਆਂ ਓਏ। ਲਿਫਟ ਚੱਕ ਦੋ ਜੀ। ਲਿਫਟ ਚੱਕ ਦੋ।
ਡੈਂਪਰ ਨਹੀਂ ਚੱਕੀ ਦਾ
ਲੈਫਟ ਜੀ
ਹੈ ਜੀ।
ਡੈਂਪਰ ਨਹੀਂ ਚੱਕੀ ਦਾ ਇਹਦਾ ਆਪਾਂ ਨੂੰ ਚੱਕਣਾ ਉਹ ਡੈਂਪਰ ਦਾ
ਇਹਦੀ ਲਿਫਟ ਨਹੀਂ ਕਹਿੰਦੇ ਚੱਕੀ ਦੀ ਭਾਈ। ਇਹ ਤਾਂ ਆਪੇ ਲਾਉਣੀਆਂ ਪੈਣਗੀਆਂ।
ਖੋਲੋ ਜੀ ਰੱਸੀ ਖੋਲੋ ਉਹ ਲਵੇ ਕਰ ਲਾ ਟਾਰਚ ਓਏ ਓਏ ਇਹ ਰੱਸੀ ਬੰਨੀ ਹੋਈ ਹੈ, ਰੱਸੀ ਦਾ ਨਹੀਂ ਪਤਾ।
ਓਏ ਤੂੰ ਤੇਰੇ ਬੁੜੇ ਲਵੇ ਦਾ ਗੱਡੀ ਖੋਲ ਓਏ, ਖੋਲ ਖੋਲ। ਖੋਲ ਚੱਲ। ਬੰਨ ਬੰਨ ਰੱਸੀ।
ਖੋਲ ਰੱਸੀਆਂ ਖੋਲ ਯਾਰ।
ਇੱਧਰ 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 ਖੁੱਲੋ
ਓਏ।
ਇਧਰੋਂ ਖੁੱਲੂਗੀ ਰੱਸੀ।
ਫਿਰ ਹੁਣ ਮੈਂ ਤੁਹਾਨੂੰ ਕੀ
ਆਹਰੋਂ ਲੈ ਰੱਸੀ ਖੁੱਲ ਚੁੱਕੀ ਆ
ਆ ਫੜ ਬਾਈ ਆ ਇੱਧਰ ਖੋਲ।
ਓ ਵਾਹ ਉਹ ਪਾਲੇ ਦੇ ਮੁੰਡਿਆ। ਸਾਰਾ ਜਾਣੀ ਜਾਣਾ ਹੈ।
ਇਕੱਠੇ ਕਰ ਰੱਖਿਆ ਖੋਲ ਦੋ ਵੀ
ਉਰੋਂ ਪਤਾ ਲੱਗਦਾ ਓਏ। ਲੈ ਲੈ।
ਕੀ ਲੈ।
ਤੇਰੇ ਸਾਧ ਕੇ
ਪਰਾਮ ਭੱਗ ਜਾ ਉੱਤੇ ਚੱਲ
ਫੋਟੋ ਤੇ ਤਾਂ ਖੁੱਲੇ ਆ ਸਾਰੇ ਦਾ
ਖੁੱਲ ਗਿਆ ਜੀ ਖੁੱਲ ਗਿਆ। ਖੁੱਲ ਗਿਆ ਬਾਬਾ।
ਇਹਨੂੰ ਆਇਆ ਆ ਲਓ ਖੋਲ ਦੋ ਜੀ
ਸਾਰੇ ਸਾਰੇ
ਆ ਬਾਪੂ ਕਹਿੰਦੇ ਓਟੂ ਤੋਂ ਬੋਰੀਆਂ ਦਾ ਕਹਿੰਦੇ ਟੈਂਪੂ ਭਰ ਕੇ ਲਿਆਇਆ।
ਸਾਰੇ ਦਰ ਖੁੱਲੇ ਹੋਏ ਆ ਤਾਂ 12 ਦੇ 12 ਹੀ।
ਲੈ ਮਾਰੇ ਤੇ ਬਈ।
ਲੈਵਲ ਹੋ ਰਿਹਾ ਬਰਾਬਰ ਜਮਾ ਅੰਕਲ ਯਾਰ
ਓਟੂ ਵਾਲੀ ਝੀਲ ਦੇ 12 ਦੇ 12 ਗੇਟ ਖੋਲਤੇ ਕਹਿੰਦੇ ਇੰਨਾ ਪਾਣੀ ਆ ਰਿਹਾ ਟੋਚੇ। ਚੱਕ ਦੇ ਲਿਫਟ ਚੱਕ ਦੋ।
ਡੰਡਿਆਂ ਨੇ ਲਪੇਟ ਦੇ ਉਹਨੂੰ
ਖਿੱਚੋ ਯਾਰਾ। ਓ ਵਾਹ ਓਏ ਸ਼ੇਰਾ। ਲੱਗੇ ਰਹੋ। ਕੋਚੇ ਪੁੱਤਾ ਜ਼ੋਰ ਮਾਰ ਲੈ ਉੱਪਰੋਂ ਖਿੱਚ ਪਹਿਲਾਂ। ਹਾਂ ਲਾਈਟ ਲਾ ਕੇ ਰੱਖ। ਤੇਰੇ ਸਾਥ ਕੇ ਗਰਦਾ ਹੀ ਨਹੀਂ ਹੋਏ ਚ ਜਮਾ ਵੀ।
ਵਾਲੇ ਸਾਫ ਨੇ
ਉਹ ਤੁਹਾਡੀ ਭੈਣ।
ਓਏ।
ਨਾ ਮਾਰ ਯਾਰ
ਖੜਾ ਤਾਂ ਤੇ ਨਾਲੇ ਕਰ ਲਾ ਹਿਸਾਬ ਕਿਤਾਬ ਜਾਓ।
ਚੱਲ ਚੱਲ ਕੋਈ ਗੱਲ ਨਹੀਂ ਗਲਤ।
ਜਵਾਕ ਕੰਮ ਕਰਦੇ ਨਾ ਮਾਰ।
ਕੰਮ ਕਾਹਨੂੰ ਕਰਦੇ ਡੱਕਾ ਤੋੜਦਾ ਨਹੀਂ ਜੀ। ਪਿੰਡ ਨਹੀਂ ਤੋੜਦਾ ਇਹ ਡੱਕਾ।
ਅੱਜ ਹੀ ਫਸਿਆ
ਨਹੀਂ ਅੱਜ ਦਾ ਅੱਜ ਤਾਂ ਨਜ਼ਾਰੇ ਬੰਨੀ ਗਏ
ਅੱਜ ਇਹ ਫਸਿਆ ਇਹ ਇਹ ਆ- ਇਹ ਇਹਨੂੰ ਆਇਆ ਵੀ ਸਵੇਰੇ ਅਸੀਂ ਪਿੰਡ ਜਾਵਾਂਗੇ ਜਾਂਦੇ ਸੀ ਕੱਲ੍ਹ ਨੂੰ ਨਹੀਂ ਦੋ ਤਿੰਨ ਦਿਨ ਹੋ ਰਹੀ ਐ ਤੂੰ ਕੰਮੇ ਲੈਣਾ ਆਪਾਂ।
ਮੌਕੇ ਦਾ ਫਾਇਦਾ ਠਾ ਓਏ ਬਾਬਾ ਵੇ ਕਿੱਥੇ ਚੜ ਗਿਆ ਵੇਖ ਤਾਂ ਲੈ
ਕਿਸਾਨ ਪੂਰਾ ਤਕੜਾ ਜੀ। ਬਾਬਾ ਇਹਦੇ ਸਿਰ 'ਚ ਮਾਰ ਬੰਡਲ ਜਿਹਾ ਇੱਕ।
ਹੋਣਾ ਤਾਂ ਬਾਬਾ ਹੈ।
ਡਰਨਾ ਮੁੰਡਿਓ ਬਾਬਾ ਹੀ ਆ।
ਓਏ ਤੇ ਤੇਰੇ ਕੋਈ ਜਿਹੜਾ ਸਰਚ ਮਾਰਾਂ
ਐਵੇਂ ਨਾ ਜਾਣਾ ਬਾਬਾ।
ਪੂਰਾ ਡਰ ਰਿਹਾ ਵੀ ਡੰਡੇ ਤੋਂ ਆ ਦੇਖੋ।
ਨਾ ਨਾ। ਜਵਾਕ
ਅੜੇ ਬਾਬਾ।
ਆਏ ਜੇ ਕੌਰੀ ਵਾਲਾ ਆ ਜਾਂਦਾ ਉਰੇ ਲੈ ਇੱਕ ਬੰਡਲ ਨਹੀਂ ਚੱਕਦਾ ਦੀ ਬੋਰੀ ਦਾ। ਬਿੰਦਰ ਸਰਦਾਰ ਵੀ ਘਰੀ ਰੱਖ ਲਿਆ ਉਹਨੇ ਬੰਦੇ ਨੇ।
ਬੋਰੀਏ ਬੜਾ ਘਰਾਂ ਆਉਂਦਾ ਤੋਂ
ਚੱਲ ਬਿੰਦਰ ਆ ਜੀ ਸਵੇਰੇ ਹੋ ਜਾਇਆ ਗਿਆ। ਅਸੀਂ ਤਾਂ ਲੱਗੇ ਉਰੇ।
ਆ ਫੜੀ ਬਾਈ ਓਏ।
ਆਪਣਾ ਹਿੱਸਾ ਪੈ ਰਿਹਾ ਉਰੇ ਪੂਰਾ ਉਹ ਚ ਹੈਲਪ ਕਰਾਉਣ ਚ।
ਚੱਲ
ਪੰਜਾਬ ਤੋਂ ਗੋਤਾਖੋਰ ਆਏ ਜੀ ਅਸੀਂ।
ਗੋਤਾ
ਗੋਤਾਖੋਰ ਪ੍ਰਗਟ ਸਿੰਘ
ਗੋਤਾਖੋਰ ਫਰੋਮ ਪੰਜਾਬ।
ਕਿਤੇ ਕੋਟਕਪੂਰੇ ਚ?
ਗੋਤਾਖੋਰ ਗੋਚਾ
ਪੂਰੀ ਤਗੜੀ ਟੀਮ ਆਪਣੀ।
ਨਹੀਂ ਨਹੀਂ ਠੀਕ ਹੈ ਵਧੀਆ।
ਹਾਂ
ਤੇ ਕਾਮਯਾਬ ਹੈ ਤੂੰ।
ਕਾਮਯਾਬ ਬਾਈ?
ਬਿਲਕੁਲ।
ਬਹੁਤ ਬਹੁਤ ਧੰਨਵਾਦ।
ਪੰਜਾਬ ਵਾਲੇ ਕਾਮਯਾਬ ਹੈ ਬਾਈ ਇਹ ਜਿਹੇ ਕੰਮਾਂ 'ਚ।
ਹਾਂਜੀ ਹਾਂਜੀ ਪੱਕ
ਹਨਾ?
ਹੈਗੇ ਬਈ ਵਾਕਿਆ ਹੀ ਮੁੰਡੇ
ਵੱਧ ਕਾਮਯਾਬ ਹੈ ਯਾਰ ਇਹ ਗੱਲ ਨਹੀਂ
ਬਾਕੀ ਮੁੰਡੇ ਸਾਰੇ ਪੰਜਾਬ 'ਚ ਮਿਹਨਤੀ ਨੇ ਉਹ ਛੱਡ ਕੇ ਮੂਹਰੇ ਅੱਗੇ ਵਾਲੇ ਨੂੰ ਜੀ। ਉਹ ਨਹੀਂ ਡੱਕਾ ਤੋੜਦਾ ਗੱਲਾਂ
ਗੱਲਬਾਤ ਬਣਾ ਰੱਖੀ ਹੈ
ਤੁਹਾਡੇ ਸਾਹਮਣੇ ਹੀ ਮੈਂ ਕੰਮ ਕਰ ਰਿਹਾਗਾ
ਹੂੰ ਰੇਡੂਏ 'ਚ ਬੁਲਾਇਆ ਰੇਡੂਏ 'ਚ।
ਪਿੰਡ ਜਾ ਕੇ ਬੁਲਾਊਂ।
ਤੇਰਾ ਨਾਂ ਲਿਖਾਈ ਨਰੇਗਾ 'ਚ ਯਾਰ ਕੱਲ
ਕਾਰਡ ਬਣਾਵਾਂਗੇ
ਜੇ ਇਹ ਵੀਡੀਓ 82 ਤੱਕ ਜਰੂਰ ਪਹੁੰਚਾ ਦਿਓ ਬਾਈ। 82 ਸਰਪੰਚ ਨੂੰ ਬੇਨਤੀ ਆ।
ਹਾਂਜੀ ਹਾਂਜੀ।
ਪਾਲੇ ਦਾ ਮੁੰਡਾ ਉਹ ਉਹਦਾ ਨਾਮ ਆ ਰਾਹੁਲ। ਇਹਨੂੰ ਨਰੇਗਾ ਸਕੀਮ 'ਚ ਕੰਮ ਦਿੱਤਾ ਜਾਵੇ।
ਕੰਮ ਦਿੱਤਾ ਜਾਵੇ। ਪੱਲੇਦਾਰੀ ਦਾ।
ਨਾ ਜੀ ਸਾਡੇ ਨਾਲੀਆਂ ਹੋ ਗਈਆਂ ਕੂਈਆਂ ਹੋ ਗਈਆਂ ਜਿਵੇਂ ਟੋਭੇ ਸਾਫ਼ ਕਰਨੇ ਉਹਨਾਂ 'ਚ।
ਗੋਤਾ
ਠੀਕ ਹੈ ਵੀਰੇ ਠੀਕ ਹੈ। ਓਏ ਤੇਰੀ ਹਿਮਾਇਤ 'ਚ ਤਾਂ ਬਹੁਤ ਬੰਦੇ ਆ ਗਏ ਢੋਚੇ।
ਇਹਨੂੰ ਖਿੱਚੋ ਨਹੀਂ ਯਾਰ ਮੁ- ਮੁੰਡਾ ਕੰਮ ਦਾ ਹੈ। ਇਹਨੂੰ ਖਿੱਚੋ ਬੜਾ
ਮੁੰਡਾ ਦਾ ਕੰਮ ਦਾ ਕੰਮ ਚੋਰ ਹੈ ਪਰ ਹੈਗਾ ਕੰਮ ਵਾਲਾ ਕੰਮ ਚੋਰ ਹੈ। ਹੈ?
ਮਿਹਨਤੀ ਹੈ ਮੁੰਡਾ।
ਮਿਹਨਤੀ ਹੈ ਮੁੰਡਾ। ਉਰੋਂ ਪਤਾ ਲੱਗ ਰਿਹਾ ਵੀ ਆਪਾਂ ਤਾਂ ਖੜੇ ਆਂ ਕੱਛਾਂ 'ਚ ਹੱਥ ਦੇ ਹੀ। ਕੰਮ ਤਾਂ ਉਹੀ ਕਰ ਰਹੇ ਨੇ।
ਆਪਾਂ ਖੜੇ ਆ ਵੇਲੇ।
ਹੂੰ ਸਹੀ ਗੱਲ ਹੈ
ਕੀ ਬਾਬਾ ਇਧਰ
ਉਹ ਲਵਾ ਦੇ ਹੱਥ ਢੋਚੇ ਮਾੜਾ ਮੋਟਾ ਬਾਬੇ ਨਾਲ।
ਓਏ ਆ ਦੇਖਾ।
ਔਖਾ ਹੋਣ ਲੱਗ ਰਿਹਾ ਕੱਲਾ ਖੜ ਜਾ ਮੈਨੂੰ ਉੱਪਰ ਆਉਣ ਦੇ ਦੋ ਮਿੰਟ ਖੜ ਜਾ।
ਇੱਧਰ ਇੱਧਰ ਥੋੜਾ ਦੇਖ ਉੱਤੇ ਉੱਤੇ ਨਹੀਂ ਉਰੇ ਫਿਰ ਤੇਰੀ ਫਿਰ ਲੜਾਈ ਹੋਊਗੀ ਆ ਦੇਖ
ਉਹ ਖੜ ਜਾ ਉਰੇ ਓਏ ਉਰੇ ਉਰੇ। ਆ ਦੇਖ।
ਜੰਗ ਹੋਊਗਾ ਹਾਂ ਆਓ ਲੈ
ਇੱਥੇ ਆ ਇੱਥੇ ਹਾਂ
ਇੱਕ ਮਿੰਟ ਬਾਬਾ ਖੜੀ ਖੜੀ ਇੱਕ ਮਿੰਟ ਬਾਬਾ ਖੜੀ।
ਇਹ ਵੀਡੀਓ ਬਣਾਉਣੀ ਹੈ ਬਣਾ ਦੇ ਬਣਾ ਦੇ
ਤੂੰ ਇੱਧਰ ਨੂੰ ਕਰੀ। ਕਾਲ ਲੱਗਣਾ ਕਰਨ ਲੱਗਣਾ ਜਿੰਮ ਲਾਉਣਾ ਜਿੰਮ ਲਾਉਣਾ।
ਹਾਂ
ਬਿਨਾ ਜਿੰਮ ਤੋਂ ਆਹ ਚੱਕ ਲਿਆ ਓਏ।
ਉੱਪਰ ਜਾ ਕੇ ਬਾਲਾ ਖੜਾ
ਆ ਚੱਕ।
ਅੰਦਰਾ ਧਰਨਾ ਪਵਾ ਲਈ ਤੂੰ।
ਕੱਢੀ ਕੱਢੀ ਵੱਡੇ ਭਾਈ ਬਾਲਾ ਯਾਰ।
ਸਵੇਰੇ ਧਰਨਾ ਕਢਾਉਂਦੇ ਫਿਰ ਇੱਥੇ
ਧਰਨ ਨਾ ਬੋਲੀ ਕਹਿੰਦੇ ਤੇਰੇ ਵਾਸਤੇ ਐਲਾਨ ਹੋਏ ਨੇ ਕਿਤੇ ਤੜਕੇ ਧਰਨ ਕਢਾਉਂਦਾ ਫਿਰੇ। ਗਰਮ ਤੇਲ ਕਰਕੇ ਵੀ ਕਰੋ ਮਾਲਸ਼।
ਸਾਡੇ ਦਾ ਉਹ ਰਾਮ ਜੀ ਆ ਉਹ ਨਾੜਾ ਹੀ ਕਰਦਾ
ਰਾਮ ਜੀ ਕੱਢਦਾ
ਲੈ ਬਈ ਜਿੰਨਾ ਚਿਰ ਉਹ ਪਾਣੀ ਜਾਂਦਾ ਨਹੀਂ ਖੇਤਾਂ ਚੋਂ ਜਾਂਦੇ ਅਸੀਂ ਘਰੇ ਬਣੀ ਓਨਾ ਚਿਰ।
ਬਸ ਹੁਣ ਪਾਣੀ ਮੋੜ ਕੇ ਹੀ ਆਉਣਾ ਫਿਰ
ਸਿੱਧੀ ਗੱਲ ਆ।
ਯਾਰ ਬਹੁਤ ਵਧੀਆ ਕੀਤਾ
ਜੇ ਤਾਂ ਰੱਬ ਨੇ ਮੋੜਤਾ ਪਾਣੀ ਹੋਣਾ ਤਾਂ ਤਾਂ ਠੀਕ ਆ।
ਪਤਾ ਲੱਗ
ਨਹੀਂ ਪਰ ਤੰਬੂ ਹੋਣਾ ਉੱਥੇ ਹੀ ਜਾਇਆ ਉਹ ਬੰਨ ਤੇ ਲਾ ਲਓ ਮੁੰਡੇ ਟੈਂਟ ਆ ਉੱਥੇ ਹੀ ਸੌਂਇਆ ਕਰਾਂਗੇ।
ਪਤਾ ਲੱਗੇ ਸੰਗਰੂਰੀ ਆਏ ਸੀ ਹਨਾ
ਇੱਕ ਲਿਆਉਣੇ ਪਾਵਰ ਬੈਂਕ ਆਨਲਾਈਨ ਮੰਗਾ ਲੈਨੇ ਆ ਕੱਲ ਨੂੰ।
ਆਪਣੇ ਬਣਾਉਣੀ ਪੈਣੀ ਇੱਥੇ ਨਾ।
ਹਾਂ ਹਾਂ
ਝੁੱਗੀ ਜੀ ਬਾਪ ਤਰਲਿਆਂ ਤੇ ਹੋਏ ਪਏ ਆ, ਤਰਲਿਆਂ ਨੇ ਬਣਾ ਰੱਖੀ।
ਤੇ ਹੋਰ ਹੋਰ ਅੱਜ ਬਹੁਤ ਔਖਾ ਹੋਇਆ ਮੀਂਹ ਕੱਲ ਵੀ ਆ ਛੱਡਾਂ ਨੇ ਵਿਚਾਰ
ਹੋਰ ਯਾਰ ਮੀਂਹ ਕਣੀ ਚ ਔਖਾ ਹੋ ਜਾਂਦਾ ਬਹਿਣਾ।
ਚੱਕਦੇ ਅੱਛਾ ਆ ਗਿਆ ਤੜਾ ਹੁਣ ਤਾਂ ਥੱਲੇ
ਜੱਟ ਦੇ ਢੋਚਿਆ
ਓ ਵਾਹ ਓਏ ਢੋਚੇ ਪੱਤਾ। ਖਿੱਚ ਕੰਮ। ਮੇਰਾ ਸ਼ੇਰ ਪੱਤਾ।
ਨਾ ਸੋਹਣਾ ਨਾ ਸੋਹਣਾ ਢੋਚਾ।
ਤੁਸੀਂ ਨਾ ਹੀ ਰੱਖ ਕੇ ਗੱਲ
ਨਾ ਢੋਚਾ ਕਈ ਇਹਨੂੰ ਢੋਚੂ ਵੀ ਕਹਿੰਦੇ ਨੇ ਕਈ ਢੋਚੀ ਵੀ ਕਹਿੰਦੇ ਨੇ ਪਰ ਇਹਦਾ ਨਾਮ ਆ ਢੋਚਾ।
ਤੁਸੀਂ ਨਾਂ ਰੱਖ ਕੇ ਮੁੰਡੇ ਦੀ ਰਾਂਦ ਕੱਢ ਦਿੱਤੀ।
ਬਾਬਾ ਕਹਿੰਦਾ ਨਾਂ ਰੱਖ ਕੇ ਕਹਿੰਦਾ ਰਾਂ ਦੇ ਕੱਟਦੀ ਮੁੰਡੇ ਦੀ ਕਹਿੰਦਾ। ਇਹਦਾ ਨਾਂ ਜੀ ਛੋਟੇ ਹੁੰਦੇ ਦਾ ਖਰਗੋਸ਼ ਸੀ। ਖਰਗੋਸ਼ ਵੀ ਕਹਿੰਦੀ ਇਹਨੂੰ ਪਿਆਰ
ਹੁਣ ਵੱਡਾ ਹੋ ਗਿਆ।
ਤੇ ਬਦਲ ਬਦਲ ਕਿਉਂ ਦਿੱਤਾ
ਨਾਲ। ਹੁਣ ਇਹ ਵੱਡਾ ਹੋ ਗਿਆ ਇਹਦਾ ਸਰਨੇਮ ਚੇਂਜ ਹੋ ਗਿਆ ਇਹਦਾ ਹੁਣ ਢੋਚਾ ਹੋ ਗਿਆ ਨੇਮ।
ਨਹੀਂ ਬਦਲ ਤਾਂ ਕਿਉਂ ਦਿੱਤਾ ਤੁਸੀਂ ਫਿਰ
ਵੀ ਖਰਗੋਸ਼ ਸਹੀ ਦੀ ਜੀ?
ਗਾਂ ਤੋਂ ਕੋਟ
ਹੂੰ ਖਰਗੋਸ਼ ਸਹੀ ਸੀਗਾ
ਕੀ ਕਹਿਣਾ ਚਾਹੁੰਦੇ ਹੋ ਵੀ ਖਰਗੋਸ਼ ਦੀ ਜਿਹੜਾ ਨਾਮ ਸਹੀ ਦੀ?
ਨਹੀਂ ਗਾਂ ਤੋਂ ਇਹ ਕਾਟੋ ਤੋਂ ਹੀ ਪਹੁੰਚ ਜਾਣਾ
ਸਹੀ ਸੀ ਸਹੀ ਓਕੇ ਹੋਰ ਪਤਾ ਨਹੀਂ
ਚੱਲ ਓਏ ਖਰਗੋਸ਼ ਸਿਆਂ ਆਉਣ ਦੇ ਕਿਨਾ ਬੀੜੀ ਦਾ ਬੰਡਲ।
ਤਲਾ ਕੱਢਤਾ
ਲਿਆ ਜਾਊ ਬਦਲਾ।
ਕੋਈ ਚੱਕਰ ਨਹੀਂ।
ਇਸੇ ਵੀਡੀਓ ਚ।
ਆ ਜਾ।
ਤਲਾ ਕੱਢਤਾ ਮੁੰਡੇ ਨੇ ਫਿਰ। ਗੱਟੇ ਕੱਲੇ ਨੇ ਰਾਹ ਲਾ ਕੇ ਹੋਰ
ਸਹੀ ਗੱਲ ਹੈ ਮੁੰਡੇ 'ਚ ਜ਼ੋਰ ਹੈ।
ਆਹੋ ਬੜਾ
ਕਿਉਂ ਮੈਨੂੰ ਪੰਪ ਦੇਈ ਜਾਂਦਾ ਪੰਪ ਕੋ ਦੇਈ ਜਾਂਦਾ ਖੜਾ ਖੜਾ।
ਮੁੰਡੇ 'ਚ ਜੋਸ਼ ਵੀ ਹੈ ਜ਼ੋਰ ਵੀ ਹੈ। ਖਾਲੀ ਦਾ ਕਰਤੀ ਗੱਡੀ ਸਾਰੀ ਯਾਰ ਕਮਾਲ ਦੀ ਗੱਲ ਆ ਤੂੰ ਪੰਪ ਕਹਿ ਰਿਹਾ ਜੇ।
ਬਾਬੇ ਨੇ ਕਰੀ ਆ ਬਾਬੇ ਨੇ ਕਰੀ ਆ ਖਾਲੀ ਦਾ।
ਚੜ੍ਹਦੀ ਜਵਾਨੀ ਮੁੰਡੇ ਦੇ। ਉਹ ਬਾਬੇ ਜੀ ਦਾ ਹਲਾ ਸ਼ਰੀ ਹੈ ਨਾਲ।
ਪੰਪ ਫਿਰ
ਹਾਂ।
ਹੂੰ।
ਲੈ। ਇਹ ਤਾਂ ਹਿਲਦਾ ਵੀ ਨਹੀਂ ਬੰਡਲ ਜਾ ਓਏ।
ਚੱਕ ਚੱਕ ਇਹ ਤਾਂ ਆਏ ਲੇਟ ਹੈ
ਚੱਲ ਚੱਲ ਪੁੱਤ ਲਾਸਟ ਆ। ਖਿੱਚ ਕੇ।
ਮਾਰ ਜਾ
ਏ ਲੈ।
ਓਏ
ਪਰ ਵੀ ਰਾਮ ਤੇ ਲਿਆ ਮੈਂ ਘਸੀੜ ਆਪਣਾ ਘਸੀੜ ਕੇ ਲਿਆ ਮੈਂ ਕਿਉਂ ਤੇਰੇ ਪੰਪਾਂ ਚ ਆ ਕੇ ਆ ਕੇ
ਚੱਕ ਓਏ ਮਰ ਗਿਆ ਜਮੀ। ਪੰਪਾਂ ਜਾ ਕੇ ਨਾਲੇ ਧਰਨ ਪਊਗੀ।
ਹਾਂ ਹਾਂ ਨਾਲੇ ਢੂਹੀ
ਲੈ ਵੀ ਮਿੱਤਰੋ ਬਹੁਤ ਬਹੁਤ ਧੰਨਵਾਦ ਤੇਰਾ।
ਆ ਰਹਿ ਗਿਆ ਲਾਸਟ ਵਾਲੇ ਦਾ ਲਾ ਦੇ
ਅੱਛਾ
ਅੱਛਾ ਇੱਧਰ।
ਦੱਸਿਆ ਨਹੀਂ ਬਾਦਲਾ
ਸਪਾਈਡਰਮੈਨ ਨਾ ਬਣ ਜੀ
ਬਦਲਾ ਬਦਲਾ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਮੈਂ ਤਾਂ ਜਾਨਾ ਪੁੱਤ।
ਨਾ ਵੀ ਨਹੀਂ
ਚੂ ਓਏ ਉਹਦੇ ਚੱਪਲ ਚੱਪਲ ਦੱਬ ਗਿਆ।
ਬਦਲਾ ਆ ਗਿਆ ਮੈਂ ਤਾਂ ਥੱਲੇ। ਮਿੰਟੋ ਮਿੰਟੀ। ਉਹ ਤੇਰੇ ਚੱਪਲਾਂ ਕਿੱਥੇ ਦੀ? ਹੈ?
ਉਰੇ
ਉਹ ਜਾ ਉਹ ਜੱਬਲਾ ਕਿੱਥੇ ਦੀ ਚੱਪਲਾਂ?
ਮਾਰੀ ਨਾ ਮੇਰੇ ਪੈਰੇ ਵਾਲਾ
ਉਹ ਨਹੀਂ ਉਹ ਚੱਪਲਾਂ ਦੱਬ ਲੀਆਂ ਬਈ ਇਹਨੇ। ਬੰਡਲ ਫੇਰ ਚੱਕੋ ਸਾਰੇ। ਬਾਬਾ ਆ ਬੰਡਲਾਂ ਚੱਪਲਾਂ ਦੱਬ ਗਈਆਂ ਮੁੰਡੇ ਦੀਆਂ।
ਕਰੀ ਚੱਪਲਾਂ ਯਾਰ ਬਹੁਤ ਪਈਆਂ ਹੈਗੀਆਂ ਕਰੀ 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 ਮੈਂਬਰ ਕਰ
ਦੁਬਾਰੋਂ ਚੱਕੀਏ। ਅਜੇ ਦੁਬਾਰੋਂ ਚੱਕੋ ਯਾਰ ਆਹ।
ਓਏ ਉੱਥੇ ਕੋਣ ਚੱਕੂ ਇੱਥੇ ਆ ਜਾ ਯਾਰ
अभी तो गट्टे उधर भी पुल पे बहुत
ਲੈਟ ਲੈਟ ਲਾ ਲਾ ਬਸ ਨਾ ਮੇਰੇ ਘਰ ਤੂੰ ਖੜਾ ਹੀ ਕਰਦਾ ਸੀ।
ਲਾਈਟ ਲਾਵਾਂ ਕਿੱਥੇ ਦੀ ਮੈਨੂੰ ਦੱਸ। ਕੌਣ?
ਤੂੰ ਮੈਂ ਚੱਪਲਾਂ ਹੀ ਸਾਂਭ ਸਕਦਾ ਮੈਂ ਚੱਪਲਾਂ ਸਾਂਭ ਸਕਦਾ ਸੀ।
ਮੈਂ ਕੰਮ ਯਾਰ ਮੈਂ ਘਰੇ ਨਹੀਂ ਕੀਤਾ ਕਦੇ ਮੈਂ ਉਰੇ ਕੀ ਕਰੂੰਗਾ? ਬਈ ਚੱਪਲਾਂ ਤਾਂ ਦੱਸੀਆਂ ਨੇ ਮੈਨੂੰ ਖੜ ਜਾ।
ਚੰਗਾ।
ਦੱਸੀਆਂ ਨੇ ਚੱਪਲਾਂ। ਆ ਜਾ।
ਯਾਰ ਤੂੰ ਸੱਚੀਓ ਟੋਚਾ ਯਾਰ।
ਹੈਂ?
ਯਾਰ ਸੱਚੀਓ ਟੋਚਾ ਭੈਣ ਚੋ, ਚੱਪਲਾਂ ਦੱਬ ਲਈਆਂ
ਮੈਂ ਤਾਂ ਭੁੱਲ ਗਿਆ ਮੈਂ
ਸੱਚੀ ਡੋ ਜਾਈ ਉਹ ਸੱਚੀ ਗੱਲ ਆ। ਬੰਦੇ ਨੇ ਚੱਪਲਾਂ ਬਈ ਉਰੇ ਕੱਢਦੀਆਂ ਨੇ।
ਬਾਈ ਗੱਡੀ ਨਾ ਕਹਾ ਕਰੀ ਬਾਈ ਮੈਂ ਉਰੇ ਚੱਪਲਾਂ ਕੱਢ ਦੀ ਸੀ
ਆ ਸਾਰੀਆਂ ਆ ਕੀ ਕਹਿੰਦੇ ਨੇ ਬੰਡਲ ਜੇ ਸਾਰੇ ਬਈ ਬੋਰੀਆਂ ਦੇ ਉੱਪਰ ਛੱਡਦੇ ਇਹਦੇ। ਓਏ ਹੁਣ ਨੀ ਨਿਕਲਦੀਆਂ ਰਹਿਣ ਦੇ ਯਾਰ ਚੱਪਲਾਂ ਨਵੀਆਂ ਦਵਾ ਦਾਂਗੇ।
ਯਾਰ ਚੱਪਲਾਂ ਪਈਆਂ ਨੇ ਉਧਰ ਬੰਡਲ ਨੇ
ਆ ਲੈ ਜਾ ਯਾਰ। ਲੈ ਜਾ ਲੈ ਜਾ ਗੱਡੀ। ਸਵੇਰੇ ਦਵਾਵਾਂਗੇ ਨਵੀਆਂ ਚੱਪਲਾਂ ਨੂੰ।
ਨਰੇਗਾ ਵਾਲੇ ਪੈਸੇ ਕੁਛ ਉੱਧਰ ਲਾ ਦਿਆਂਗੇ।
ਓਏ ਓਏ ਬਿਆਸੀ ਨੂੰ ਕਹਿ ਕੇ ਨਰੇਗਾ ਚ ਲਵਾਵਾਂਗੇ ਉਹਨੂੰ ਐਡਵਾਂਸ ਪੇਮੈਂਟ ਪਵਾ ਲਾਂਗੇ ਚੱਪਲਾਂ ਲੈ ਲਾਂਗੇ ਨਵੀਆਂ ਸਵੇਰੇ ਆ ਜਾ। ਆ ਜਾ ਮੇਰਾ ਸ਼ੇਰ।
ਹੁਣੀ ਲਾ ਪਿਆ ਨੂੰ ਫੋਨ।
ਲਾਉਣਾ ਆ ਜਾ।
ਪਰਾ ਹੋ ਜਾਗਾ
ਜਦੋਂ ਥੱਲੇ ਕੋ ਲਾਈਆਂ ਸੀ। ਕੰਧ ਤੇ ਰੱਖਣੀਆਂ
ਤੂੰ ਦਾ ਚੱਕਿਆ ਦਾ ਦਮ ਸੀ ਯਾਰ।
ਮੈਂ ਕਦੋਂ ਚੱਕੀਆਂ ਨੇ ਯਾਰ?
ਮੈਂ ਅੱਗੇ ਬਹਿ ਜਾਊ ਮੈਂ
ਮੈਨੂੰ ਦੱਸ ਕੇ ਗਿਆ।
ਉਹ ਚੱਕ ਲੈ ਬੰਡਲ ਜੇ।
ਉਰੇ ਪਟੋਰ ਤੇ ਲਾ ਦੇ।
ਲੈ ਟੌਰਚ ਲਾ ਤਾਂ ਰੱਖੀ ਆ, ਹੋਰ ਕਿੱਡੀ ਕੁ ਟੌਰਚ ਲਾਵਾਂ।
ਆਉਰੇ
ਲੈ ਦੂਰਾ ਦੂਰਾ ਕੰਮ ਕਰਾਉਂਦੇ ਨੇ ਇਹ ਜਿਹੇ ਜੱਬਲ ਜਵਾਕ। ਪਹਿਲਾਂ ਲਾਹੀਆਂ ਨੇ, ਹੁਣ ਫੇਰ ਚੱਕੋ ਰੋਂ।
ਫੇਰ ਸਹੀ ਹੈ ਨਾ ਇਹਦਾ ਨਾ।
ਜਾ ਯਾਰ ਬਾਪੂ ਇਹਨੂੰ ਸਮਝਾਓ ਯਾਰ ਕੁਛ।
ਉਹ ਫਿਰ ਤੂੰ ਨਾ ਤੁਸੀਂ ਤਾਂ ਹੀ ਰੱਖਿਆ ਸਹੀ।
ਟੋਚਾ
ਤੇ ਕੰਮ ਢੋਜੇ ਵਾਲੇ ਕਰਦੇ
ਆ ਮਣੀ ਹਾਲ ਦਾ ਇਹਦਾ ਨਾਂ ਤਾਂ ਖਰਗੋਸ਼ ਆਉਂ ਤਾਂ ਬਣੀ ਕਹਿੰਦੇ ਦੀ ਇਹਨੂੰ ਪਿਆਰ ਨਾਲ ਇੰਗਲਿਸ਼ ਚ।
ਮੈਂ ਫਸ ਲਿਆ ਖਿੱਚ ਬਾਬਾ।
ਬਾਬੇ ਨੂੰ ਤਾਂ ਜ਼ੋਰ ਲਾਉਣਾ ਹੀ ਪਊਗਾ, ਖਿੱਚ ਬਾਬਾ।
ਆਹ ਪਈਆਂ ਓਏ ਆਹ ਪਈਆਂ ਪੱਤਾ ਚੱਕ ਕਰਾਂ।
ਹਾਂ ਭਾਈ
ਮਾਰ ਮਾਰ।
ਇੱਧਰ ਦੇਖ ਲੈ ਕੀ ਆ ਫਿਰ ਉਸਤਾਦ ਕੋਲ।
ਤਾਂ ਹੀ ਤਾਂ ਮਾਰਿਆ
ਆ ਜੋ ਲਓ ਜੀ, ਬਲੌਗ ਦੀ ਕਰਦੇ ਆ ਵਾਰੀ ਸਮਾਪਤੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਸ਼ੇਅਰ।
ਮੈਂ ਹੱਥ ਕਰਦਾ ਮੈਂ ਉਰੇ ਆ
ਓਕੇ ਜੀ, ਧੰਨਵਾਦ।
ਉਰੇ ਆ ਗੱਲ ਦੱਸੂ।